ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਟਹਿਣੇ ਦੇ ਵਿੱਚ ਸੁਖਦੀਪ ਬਾਈ ਦੇ ਘਰੇ। ਅੱਜ ਤੁਹਾਨੂੰ ਮਿੱਤਰੋ ਦਿਖਾਵਾਂਗੇ ਤਿੰਨ ਬ੍ਰਾਂਡ, ਦੋ ਤਾਂ ਪਹਿਲਣਾ ਪਲੂਣ ਵੱਛੀਆਂ ਦਿਖਾਉਣੀਆਂ ਵੀ ਕਹਿਣ ਤੋਂ ਭਾਵ ਇਹ ਆ ਬਾਈ ਦੰਦਾਂ ਤੋਂ ਆਪ ਤੁਸੀਂ ਤਸੱਲੀ ਕਰਨੀ ਆ ਵੀਰੇ, ਪਰ ਵੱਛੀਆਂ ਟਿਕਾਣੇ ਦੀਆਂ ਹੋਣਗੀਆਂ, ਦੋਵੇਂ ਦੁੱਧ ਵਾਲੀਆਂ, ਬਰੀਡ ਵਾਲੀਆਂ, ਪਲੀਆਂ ਸਵੀਆਂ ਸੁਨੱਖੀਆਂ ਵੱਛੀਆਂ ਹੋਣਗੀਆਂ। ਗੱਲ ਇਉਂ ਆ ਵੀਰੇ, ਅੱਜ ਜਿਹੜੇ ਭਾਅ ਦੇ ਵਿੱਚ ਤੁਸੀਂ ਇਹ ਵੱਛੀਆਂ ਲੈ ਕੇ ਜਾਣੀਆਂ, ਓਨੇ ਭਾਅ ਦੇ ਵਿੱਚ ਤੁਸੀਂ ਤੋਕੜਾ ਗੱਭਣਾ ਕਰਕੇ ਵੇਚਣ ਦੇ ਹੱਕਦਾਰ ਹੋਵੋਗੇ। ਇਹ ਪੱਕੀ ਗੱਲ ਆ, ਕੋਈ ਝੂਠ ਨਹੀਂ ਹੋਊਗਾ, ਕਿਉਂਕਿ ਵੀਰੇ ਜਿਹੜੀ ਚੀਜ਼ ਵੱਛੀ ਪਹਿਲਣ ਪਲੂਣ ਲੈਂਦੇ ਆ ਨਾ ਅੱਜ ਦੁੱਧ ਤੇ ਲਾਉਣ ਨੂੰ, ਆਪਾਂ ਬਾਹਲੀਆਂ ਗੱਲਾਂ ਨਹੀਂ ਕਰਦੇ, ਉਹਦੇ ਵਿੱਚ ਕਦੇ ਵੀ ਘਾਟਾ ਨਹੀਂ ਆਉਂਦਾ, ਪਰ ਲਈ ਸੁਨੱਖੀ ਹੋਵੇ ਜਿਵੇਂ ਦੀਆਂ ਆਹ ਵੱਛੀਆਂ ਵਾ। ਅੱਜ ਕੱਲ੍ਹ ਇੱਕ ਵੱਛੀ ਇਸੇ ਤਰ੍ਹਾਂ ਦੀ ਸੇਮ ਕਾਪੀ 3 ਮਹੀਨਿਆਂ ਦੀ ਗੱਭਣ 13 ਕਿਲੋ ਦੁੱਧ ਤੇ ਚੱਲਦੀ 63,500 ਦੀ ਵਿਕੀ ਆ। ਤੇ ਉਸ ਹਿਸਾਬ ਦੇ ਉੱਤੇ ਮੈਂ ਤਾਂ ਤੁਹਾਨੂੰ ਇਹ ਗੱਲ ਕਹੀ ਆ, ਤੁਹਾਨੂੰ ਸਾਰੀ ਜਾਣਕਾਰੀ ਲੈ ਕੇ ਦਿੰਦਾ ਵੀਰੇ ਤੋਂ। ਸਤਿ ਸ਼੍ਰੀ ਅਕਾਲ ਸੁਖਦੀਪ ਭਾਈ, ਹੋਰ ਵੱਡੇ ਵੀਰੇ ਘਰ ਪਰਿਵਾਰ ਸੁਣਾ, ਚੜ੍ਹਦੀ ਕਲਾ 'ਚ ਸਾਰੇ?
ਸਤਿ ਸ੍ਰੀ ਅਕਾਲ ਬਾਈ। ਬਸ ਵਧੀਆ, ਆਪਣੇ ਦੱਸੋ ਬਾਈ। ਬਸ ਵਧੀਆ ਵੀਰੇ।
ਚਲੋ ਸ਼ੁਕਰ। ਅੱਜ ਆਪਣੇ ਕੋਲੇ ਤਿੰਨ ਜਾਨਵਰ, ਅੱਜ ਆ ਤੇਰੇ ਕੋਲੇ ਵੱਛੀਆਂ ਟਿਕਾਣੇ ਦੀਆਂ ਜੱਟਾ।
ਹਾਂਜੀ ਬਾਈ। ਹਾਂਜੀ।
ਠੀਕ ਆ ਗੱਲ ਯਾਰ, ਫਿਰ ਸਵਾਦ ਆ। ਇਹਦੇ ਬਾਰੇ ਦੱਸ ਮੈਨੂੰ ਕੀ ਡਿਟੇਲ ਆ ਬਾਈ।
ਇਹਨੇ ਬਾਈ ਖੀਰੀ ਦਾ ਹਜੇ ਇੱਕ ਦੰਦ ਸਿੱਟਿਆ, ਹਜੇ ਦੋਂਦੀ ਤੇ ਖੀਰੀ ਦੇ ਵਿਚਾਲੇ ਹੀ ਆ।
ਠੀਕ ਆ, ਮੈਂ ਠੀਕ ਆ ਬਈ, ਕੱਚੀ ਦੁੰਦੀ ਕਹਿ ਸਕਦੇ।
ਹਾਂਜੀ, ਕੱਚੀ ਦੋਂਦੀ ਕਹਿ ਸਕਦੇ ਆ ਹਜੇ ਇਹਨੂੰ।
ਠੀਕ ਆ,
ਜਿਹੜਾ ਇਹਦਾ ਕੰਡੇ ਤੇ ਦੁੱਧ ਤੋਲਣ ਵਾਲਾ ਉਹ ਇਸ ਟਾਈਮ 17 ਕਿਲੋ, ਜਿਹੜਾ ਮਰਜ਼ੀ 4 ਟਾਈਮ ਆ ਕੇ ਤੋਲੇ, 5 ਤੋਲੇ, ਜਿੰਨਾ
ਹਾਂ 17 ਕਿਲੋ ਕੰਡੇ ਤੇ ਜੋਕਦੀ ਪਈ ਆ।
ਆਰਾਮ ਨਾਲ ਵੀਰੇ।
ਠੀਕ ਆ ਵੀਰੇ, ਚੋਣ ਚਾਣ ਕਿਵੇਂ ਲੱਗਾ ਵੱਡੇ ਬਾਈ?
ਇੱਕ ਨੰਬਰ ਆ ਚੋਣ।
ਇੱਕ ਨੰਬਰ ਆ, ਸੀਲ ਠੰਡੀ ਆ।
ਹਾਂਜੀ ਪੂਰੀ ਵੀਰੇ।
ਮਾਰੇ ਮਗਰ ਵੱਛਾ ਆ ਗਿਆ ਵੀਰੇ ਇਹਦੇ।
ਇਹਦੇ ਮਗਰ ਵੱਛਾ ਆ ਗਿਆ।
ਠੀਕ ਆ ਵੀਰੇ, ਠੀਕ ਆ ਵੱਡੇ ਬਾਈ।
ਹਾਂਜੀ,
ਤੇ ਇੱਕ ਗੱਲ ਹੋਰ ਆ ਬਾਈ, ਦੁੱਧ 20 ਕਿਲੋ ਤੇ ਜਾ ਵੜੂਗੀ ਕਿ ਨਹੀਂ ਜਾਂਦੀ?
20 ਤੋਂ ਬਾਹਰ ਜਾਣ ਵਾਲੀਆਂ ਵੱਛੀਆਂ, ਜੇ ਇਹਨਾਂ ਵੱਛੀਆਂ ਨੇ ਵੀ ਨਾ 25 ਦੇ ਨੇੜੇ ਦੁੱਧ ਕੱਢਿਆ ਤਾਂ ਫਿਰ ਹੋਰ ਕੋਈ ਕੱਢਣ ਵਾਲੀ ਹੈ ਨਹੀਂ।
ਹਾਂ ਉਹੀ ਮੈਂ ਇੱਕ ਗੱਲ ਹੋਰ ਆ ਬਾਈ, ਇਹਨਾਂ ਵਿੱਚ ਅੱਜ ਘਾਟਾ ਹੈ ਨਹੀਂ ਜਿਹੜਾ ਤੇਰਾ ਭਾਅ ਮੈਂ ਪਹਿਲਾਂ ਪਤਾ ਕਰ ਲਿਆ ਨਾ ਤੇਰੇ ਤੋਂ, ਮੇਰਾ ਰੂਹ ਖੁਸ਼ ਹੋ ਗਈ ਵੀਰੇ।
ਹਾਂਜੀ,
ਆ ਵੇਖੋ ਦੀਪ ਵਿਖਾਈ, ਫੇਸ ਤੋਂ ਲੱਗੀ ਮਾੜਾ ਜਿਹਾ ਮੂੰਹ ਵਾਲੇ ਪਾਸੇ ਲੇਵਾ ਦਿਖਾ ਦੇ ਕਰਾਂ ਦੀ। ਆਹ ਵੇਖੋ ਬਾਈ, ਆਰਡਰ ਵੇਖੋ ਕਰਾਂ ਦੀ, ਪਿਆਣਾ ਗੜਵੀ ਵਰਗਾ ਮੂੰਹ ਵਿਖਾਈ ਕਿੱਡਾ ਸੋਹਣਾ ਵੱਛੀ ਦਾ ਹਨਾ। ਫਿਰ ਬਾਈ ਭਲਵਾਨ ਦੇ ਪੱਟ ਵਰਗੀ ਪਈ ਆ ਚਾਰੇ ਪਾਸਿਓਂ, ਕਰਮ ਵਾਲਿਆਂ ਨੂੰ ਕੁੰਦੀ ਪਈ ਆ। ਤੇ ਰੇਟ ਵੀਰੇ ਇਹਦਾ ਕੀ ਰਹੂਗਾ ਬਾਈ?
ਇਹਦੀ ਬਾਈ ਆਪਾਂ 100 ਕਿਲੋਮੀਟਰ ਪਹੁੰਚ ਕਰਾਂਗੇ 70,000 ਦੇ ਵਿੱਚੋਂ, ਇਹ ਮਾਨਤਾਨ ਹੋਊਗਾ ਬੰਦੇ, ਫ੍ਰੀ ਕਰ ਦਾਂਗੇ ਜੀ।
ਹਾਂ 70,000 ਦੇ ਵਿੱਚ 100 ਕਿਲੋਮੀਟਰ ਪਹੁੰਚ ਫ੍ਰੀ ਕਰ ਦਿਆਂਗੇ। ਕਿਆ ਬਾਤ। ਤੋਰੀ ਵੀਰੇ ਗੱਡੀ ਬਾਹਰ ਨੂੰ ਬਾਈ। ਹੁਣ ਵੇਖੋ ਵੀਰੇ, ਅੱਜ ਦੁੱਧ ਪੀਓ ਰੱਜ ਕੇ ਤੇ ਤੋਕੜ ਗੱਭਣ ਵਿਕਣੀ ਆ ਇਹ ਭੱਜ ਕੇ। ਮੈਂ ਤਾਂ ਕਿਹਾ ਇਹ ਗੱਲ ਵੱਜ ਕੇ, ਕਿਉਂਕਿ ਵੀਰੇ ਇਹ ਚੀਜ਼ਾਂ ਵਿਕਦੀਆਂ ਬਾਈ ਤੇ ਲੈਣ ਵਾਲੇ ਨੂੰ ਵੀ ਘਾਟਾ ਨਹੀਂ ਹੁੰਦਾ। ਗਾਂ ਗਾਂ ਵੈੜ ਨੇ ਵਧਣਾ, ਇਹਨੇ ਘਟਣਾ ਨਹੀਂ, ਕਿਉਂਕਿ ਬਾਈ ਚਾਰੇ ਪਾਸਿਓਂ ਕਰਮ ਵਾਲੀ ਐਨ ਓਕੇ ਦੀ ਰਿਪੋਰਟ ਪਈ ਆ ਜਮਾਂ। ਸੁਨੱਖੀ ਵੀ ਬਹੁਤ ਆ, ਸੋਹਣੀ ਵੀ ਬਹੁਤ ਆ ਬਾਈ। ਬਾਕੀ ਹੁਸਨ ਪਰਮਾਤਮਾ ਦੇ ਵੱਸ ਹੁੰਦਾ ਕਿਸੇ ਨੂੰ ਦੇਣਾ। ਪਰ ਵੀਰੇ ਆਹ ਵੇਖੋ, ਇਹ ਖੁਸ਼ ਹੋ ਗਈ, ਕਹਿੰਦੀ ਜਾਣਾ ਕਿਸੇ ਘਰੇ ਹਨਾ ਬਾਈ।
ਹਾਂਜੀ,
ਹਾਂ ਲੈ ਬਾਈ, ਇਹ ਜਿਹੜੀ ਚੀਜ਼ ਖੁਸ਼ ਖੁਸ਼ ਦਿਲ ਵੱਛੀ ਆ ਬਾਈ। ਕੱਦ ਵੇਖੋ ਬਾਈ ਕਿਰਨ ਦੀ, ਉੱਤੋਂ ਕੰਗਰੋੜ ਤੋਂ ਪਲੇਨ ਪਈ ਆ। ਉਹ ਭਰਾਵਾਂ ਨੂੰ ਬੇਨਤੀ ਆ ਵੀਰੇ, ਆ ਵੱਛੀ ਨੂੰ ਵੇਖ ਕੇ ਮੁੱਲ ਕਰ ਲਿਆ ਕਰਿਆ ਜੇ ਆਪਦੀਆਂ ਗਾਵਾਂ ਦਾ, ਮੈਣੀਆਂ ਦਾ, ਕਿਉਂਕਿ ਵੀਰੇ ਇਹ ਮੰਦੇ ਦੀ ਨਿਸ਼ਾਨੀ ਆ, ਨਹੀਂ ਤਾਂ 95,000 ਦੀ ਵੈੜ ਸੀ ਮਾਰਕੀਟ ਦੇ ਵਿੱਚ।
ਇਹ ਵੇਖ ਲਓ ਵੀਰੇ, ਤੇ ਇੱਕ ਬੇਨਤੀ ਹੱਥ ਜੋੜ ਕੇ ਆ ਬਾਈ ਆਪਦੀ ਵੀਰੇ, ਇੱਥੇ ਆ ਕੇ ਤਸੱਲੀ ਕਰਿਆ ਕਰੋ, ਚੋਲਿਆ ਕਰੋ, ਦੇਖ ਲਿਆ ਕਰੋ, ਕਿਉਂਕਿ ਵੀਰੇ ਮੈਂ ਤਾਂ 5 ਮਿੰਟ ਪਸ਼ੂ ਦੇ ਕੋਲ ਆਉਣਾ, ਬਾਅਦ 'ਚ ਤੁਸੀਂ ਕਹਿ ਦਿੰਦੇ ਆ ਬਈ ਅਸੀਂ ਠੱਗੀ ਮਾਰ ਗਈ, ਤੇਰਾ ਰੋਲ ਆ ਉਹਦੇ ਵਿੱਚ, ਤੂੰ ਆਏ ਜੋ। ਮੈਂ ਤਾਂ ਵੀਰੇ ਵੀਡੀਓ ਬਣਾ ਸਕਦਾ ਤੇ ਪਸ਼ੂ ਦਿਖਾ ਸਕਦਾ। ਕੀ ਗੱਲ ਬਣੀ, ਕੋਈ ਬੰਦਿਆਂ ਨੇ ਪਸ਼ੂ ਖਰੀਦੇ ਦੋ, ਉਹਨਾਂ ਨੇ ਚੋਏ ਨਹੀਂ, ਬੰਦੇ ਨੇ ਮਿੰਨਤਾਂ ਕਰ ਲਈਆਂ, ਮੈਨੂੰ ਉਹਨੇ ਰਿਕਾਰਡਿੰਗਾਂ ਵੀ ਭੇਜਤੀਆਂ। ਹੁਣ ਉਦੋਂ ਬਾਅਦ ਉਹ ਕਿਤੇ ਦੁੱਧ ਦੁੱਧ ਤੋਂ ਮਸ਼ੀਨੀ ਚਵਾਈ ਤੇ ਲੱਗੀਆਂ ਸੀ, ਬਾਅਦ 'ਚ ਕਹਿੰਦੇ ਅਸੀਂ ਮੋੜਨੀਆਂ, ਉਹ ਵਾਹਵਾ ਉਹਨਾਂ ਨੇ ਪੰਗਾ ਪਾਇਆ ਹੋਇਆ। ਹੋ ਸਕਦਾ ਤੁਹਾਨੂੰ ਲਾਈਵ 'ਚ ਦਿਖਾਵਾਂ ਹੀ ਮੈਂ, ਉਹ ਕੰਮ ਵੱਧ ਵੀ ਸਕਦਾ। ਬਾਕੀ ਪਰਮਾਤਮਾ ਨੂੰ ਆਪਾਂ ਇਹ ਆਣੇ ਵੇਚਣ ਵਾਲੇ ਭਰਾਵਾਂ ਨੂੰ ਵੀ ਬਾਈ ਜੋ ਚੀਜ਼ ਹੈਗੀ ਉਹ ਦੱਸੋ। ਕਿਉਂ ਬਈ ਸੁਖਦੀਪ ਵੀਰੇ, ਕਿਸੇ ਨਾਲ ਠੱਗੀ ਨਾ ਮਾਰੋ ਯਾਰ, ਭਲਾ ਪਰਮਾਤਮਾ ਦੇ ਹੱਥ ਆ ਬਈ, 5-10 ਹਜ਼ਾਰ ਪਿੱਛੇ ਨਾ ਰੁਲਿਆ ਕਰੋ।
ਹਾਂਜੀ ਹਾਂਜੀ ਵੀਰੇ। ਨਾ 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 ਯਾਰ ਬਾਈ, ਸੂਈ ਸਵਾਈ ਆ ਹਨਾ, ਚਲੋ ਆਹ ਤਾਂ ਸੂਣ ਵਾਲੀ ਆ, ਇਹ ਤਾਂ ਰੱਬ ਦੇ ਰੰਗ ਆ ਹਨਾ, ਆਹ ਸੂਈ ਸਵਾਈ ਆ।
ਹਾਂ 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 ਹਾਂ, ਥੱਲੇ ਬਹਿ ਕੇ ਚੋ ਤਾਂ ਸਕਦੇ ਆ।
ਹਾਂ, ਜਿੰਨਾ ਟਾਈਮ ਆਪਾਂ ਹੱਥੀਂ ਚਵਾਈ ਕਰਦੇ ਆ, ਜਿੰਨਾ ਟਾਈਮ ਮਰਜੀ, ਜਿੰਨੇ ਜਦੋਂ ਜਦੋਂ ਬੰਦੇ ਦਾ ਦਿਲ ਖੁਸ਼ ਹੋ ਗਿਆ ਉਦੋਂ ਪੈਸੇ ਦੇ ਕੇ ਗਾਂ ਚੜਾ ਕੇ ਲੈ ਜੇ ਆਪਣੇ ਕੋਲ।
ਹਾਂ, ਉਦੋਂ ਤੇ ਸਹੀ ਗੱਲ ਆ, ਸਵਾਦ ਆ ਬਾਈ। ਬਾਕੀ ਮਾਤਾ ਹੀ ਚੋਂਦੀ ਆ ਇਹਨੂੰ, ਤੇਰੀ ਮਾਤਾ ਵਿਚਾਰੀ ਚੋਂਦੀ ਆ।
ਹਾਂਜੀ ਹਾਂਜੀ।
ਆਹ ਡੱਬੀ ਵੱਛੀ ਜਿਹੜੀ ਪਰਲੀ ਬਾਈ।
ਇਹ ਹਜੇ ਦੁੱਧ ਦੰਦੀ ਆ ਵੀਰੇ, ਇਹ 10 ਕੁ ਦਿਨ ਦੀ ਕੱਚੀ ਆ ਡੇਟ ਮੁਤਾਬਕ।
ਠੀਕ ਆ, ਠੀਕ ਆ, ਠੀਕ ਆ,
ਤੇ ਇਹ ਆਪਾਂ ਦੋਵੇਂ ਇੱਕੋ ਫਾਰਮ ਦੇ ਵਿੱਚੋਂ ਹੀ ਖਰੀਦੀਆਂ, ਇੱਕੋ ਘਰੋਂ ਖਰੀਦੀਆਂ ਇਹ ਦੋਵੇਂ।
ਇੱਕੋ ਘਰੋਂ ਹੀ ਆਈਆਂ ਦੋ। ਠੀਕ ਆ, ਇਹ ਵੀ ਖੀਰੀ ਹੋਈ ਆ ਵੀਰੇ,
ਇਹ ਵੀ ਖੀਰੀ, ਇਹ ਹਜੇ ਦੁੱਧ ਦੰਦ ਚ ਹੀ ਆ।
ਦੁੱਧ ਦੰਦਾ, ਕਿਆ ਬਾਤ ਆ ਬਾਈ।
ਹਾਂਜੀ,
ਤੇ ਇਹ ਵੀਰੇ ਕਿੰਨੇ ਦਿਨ ਪਏ ਜਾਂਦੇ ਜੀ?
ਇਹਦੇ 10 ਕੁ ਦਿਨ ਪਏ ਡੇਟ ਮੁਤਾਬਕ ਹਜੇ।
ਹਾਂ, ਕਿਆ ਬਾਤ, ਥੱਲੋਂ ਹਜੇ ਵੀ ਖਰੀ ਆ ਕਰਮਾਂ ਵਾਲੀ ਹਨਾ।
ਬਹੁਤ ਜ਼ਿਆਦਾ ਬਣੀ ਇਹ ਤਾਂ,
ਦੀਪ ਇੱਧਰ ਦੀ ਥਣ ਵਿਖਾਈ, ਪਿੱਛੋਂ ਥਣ ਛੋਟਾ ਲੱਗਦਾ, ਇੱਧਰ ਦੀ ਥਣ ਦਾ ਸਾਈਜ਼ ਬਹੁਤ ਵਧੀਆ ਪਤਾ ਲੱਗਦਾ। ਆਹ ਵੇਖੋ ਬਈ, ਚਾਰੇ ਥਣ ਵੇਖੋ ਵੀਰੇ, ਪਹਿਲਾਂ ਚੀਜ਼ ਹੀ ਥਣ ਆ ਗਾਂ ਦੀ ਬਈ। ਕਿਉਂ ਬਈ, ਇੱਕ ਗੱਲ ਹੈਗੀ ਸੁਖਦੀਪ ਬਾਈ, ਗਾਂ ਦਾ ਥਣ ਨਾ ਮਾੜਾ ਲਈ।
ਥਣ ਤਾਂ ਬਹੁਤ ਸੋਹਣਾ ਕੱਢਦੀ ਆਉਂਦੀ ਆ ਬਾਈ। ਨਾ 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 ਜੀ ਨਾ,
ਹਾਂ ਚੱਲ ਕੱਢੀ ਬਾਹਰੋਂ ਵੀਰੇ। ਚਲੋ ਬਾਈ ਵੇਖੋ ਕਰਾਂ ਦੀ ਵੱਛੀ, ਦੁੱਧ ਤਾਂ ਇਹ ਵੀ ਵੱਛੀ 18-20 ਕਿਲੋ ਤੇ ਚੱਲੂ ਯਾਰ।
20 ਤੋਂ ਬਾਹਰ ਇਹ ਚੱਲਣੀ ਆ ਬਾਈ।
ਪਰਮਾਤਮਾ ਸਹੀ ਸਲਾਮਤ ਸੂ ਪਵੇ ਵੀ, ਮਿਹਰ ਕਰੇ ਇਹਦੇ ਤੇ। ਹਾਂ ਆ ਲੈ ਵੀਰੇ, ਆਹ ਵੇਖੋ ਬਾਈ, ਥੱਲੋਂ ਥੱਲੋਂ ਪਈ ਨਾ ਬਾਈ, ਇਹ ਵੀ ਹਜੇ ਤਾਂ ਭਲਾ ਜੇ ਆ ਵੱਛੀ ਬਣ ਜਾਣ ਲਿਆ ਵੀਰੇ। ਹਾਂ, ਭਾ ਇਹਦਾ ਵੀ ਸੁਣ ਕੇ ਤੁਸੀਂ ਖੁਸ਼ ਖੁਸ਼ ਖੁਸ਼, ਲੈਣੀ ਨਾ ਲੈਣੀ ਉਹ ਤੁਹਾਡੀ ਮਰਜ਼ੀ ਹੈ ਵੀਰੇ, ਪਰ ਬਾਈ ਨੇ ਰੇਟ ਜਾਇਜ਼ ਕੀਤੇ ਆ, ਮੈਂ ਨਹੀਂ ਕਹਿੰਦਾ ਜ਼ਿਆਦਾ ਕੀਤੇ ਆ ਵੀਰੇ। ਮਿਲਦੀਆਂ ਬਹੁਤ ਔਖੀਆਂ ਇਹੋ ਜਿਹੀਆਂ ਚੀਜ਼ਾਂ ਬਾਈ, ਜਦੋਂ ਘਰੋਂ ਤੁਰ ਗਏ ਅਗਲਾ ਤਿਆਰ ਕੀਤੀ ਹੁੰਦੀ ਹੈ ਨਾ ਜਿਹਨੇ, ਉਹ ਅੰਦਰ ਵੜ ਜਾਂਦਾ ਪੈਸੇ ਮੰਗ ਕੇ। ਮੈਂ ਵੀ ਇਹ ਕੰਮ ਕਰਦਾ ਰਿਹਾ ਬਾਈ, ਬਹੁਤ ਔਖੀਆਂ ਖਰੀਦਣੀਆਂ, ਵੇਚਣੀਆਂ ਸੌਖੀਆਂ, ਲੈਣੀਆਂ ਔਖੀਆਂ। ਇਹ ਕਿੰਨੇ ਦੀ ਦੇ ਦਈਏ ਬਾਈ ਡੱਬੀ ਵੀ?
ਇਹਦੀ ਵੀ 70 ਚ ਆਪਾਂ ਪਹੁੰਚ ਕਰ ਦੇਣੀ 100 ਕਿਲੋਮੀਟਰ ਦੀ ਕਰ ਦਿਆਂਗੇ ਵੀਰੇ।
ਜੇ ਜੋੜਾ ਲੈ ਲਈਏ 200 ਕਰ ਦਈਏ, ਜਾਂ ਦੋਵੇਂ ਲੈ ਗਿਆ ਕੋਈ ਭਰਾ ਤਾਂ 200 ਕਿਲੋਮੀਟਰ ਤੱਕ ਤੁਹਾਡੇ ਘਰੇ ਪਹੁੰਚ ਜਾਣਗੀਆਂ ਵੀਰੇ ਫ੍ਰੀ। ਤੇ 70 70 140 ਦਾ ਜੋੜਾ ਬਾਈ। ਹੁਣ ਇੱਕ ਗੱਲ ਸੁਣ ਲਿਓ, ਦੁੱਧ ਪੀ ਲਿਓ ਰੱਜ ਕੇ, ਇੱਕ 20 25 ਦਾ ਜੋੜਾ ਤੋਕੜ ਗੱਭਣ ਕਰਕੇ ਜਿੰਨੂੰ ਮਰਜ਼ੀ ਫੜਾ ਦਿਓ ਬਾਈ। ਠੀਕ ਆ ਵੀਰੇ, ਹੁਣ ਆ ਜਾਓ ਬਾਈ 3 ਨੰਬਰ ਤੇ, ਇਹਦੇ ਬਾਰੇ ਜੁਗਨੀ ਬਾਈ, ਇਹਨੂੰ ਐਨੂੰ ਹੀ ਲੈ ਕੇ ਆ ਹਰਪ੍ਰੀਤ ਕੱਢ ਕੇ ਸੁਖਦੀਪ ਬਾਈ, ਐਨੂੰ ਲਿਆ ਇਹਨੂੰ। ਇਹ ਆ ਗਈ, ਹੁਣ ਆਪਾਂ ਘੱਟ ਪੈਸੇ ਵਾਲੀ ਦੇ ਦਈਏ ਇੱਕ ਹਨਾ, ਦੂਜੇ ਨੇ ਕਿਹੜੇ ਘੱਟ ਵੈੜ ਹੀ ਆ ਇਹ ਵੀ।
ਹਾਂਜੀ, ਇਹ ਵੀ ਵੈੜ ਆ, ਇਹ ਨਾ ਦੂਜਾ ਸੂਆ ਸੂਈ ਆ ਸਰਵੇ।
ਠੀਕ ਆ,
ਤੀਜੇ ਸੂਏ ਵਾਸਤੇ ਨਾ ਆਪਾਂ ਨੂੰ 1.5 ਮਹੀਨੇ ਦੀ ਬਣੀ ਦੱਸੀ ਆ।
ਠੀਕ ਆ।
ਤੇ ਹੱਥ ਜੋੜ ਕੇ ਮੇਰੀ ਇੰਨੀ ਕੁ ਬੇਨਤੀ ਆ, ਕਿਉਂਕਿ ਮੇਰੇ ਨਾਲ ਹੋ ਚੁੱਕੀ ਆ।
ਹਾਂ, ਠੀਕ ਆ ਬਾਈ।
ਇਹ ਵੈੜ ਦਾ ਸੌਦਾ ਹੋ ਗਿਆ ਸੀ ਸਾਡਾ।
ਠੀਕ ਆ।
ਤੇ ਇਹ ਨਾ ਦੂਸਰਾ ਆਪਣਾ ਮੰਨ ਲਾ ਵੀ 1.5 ਮਹੀਨੇ ਦੀ ਨਾ ਤਾਂ ਚੈੱਕ ਹੋਵੇ ਇਹ, ਤੇ ਨਾ ਹੀ ਆਪਾਂ ਚੈੱਕ ਕਰਾ ਕੇ ਲਿਆਂਦੀ ਆ।
ਹਾਂ, ਉਹ ਸਹੀ ਆ ਵੀਰੇ। ਹਾਂ
ਇਹ ਮੈਂ 1.5 ਮਹੀਨੇ ਦੀ ਬਣੀ ਮੈਂ ਤਾਂ ਦੱਸਦਾ ਤੇ ਬਈ ਕਿਉਂਕਿ ਅਗਲਾ ਥੰਦੀ ਟੱਟਦੀ ਚੀਜ਼ ਪਾਉਣ ਤੋਂ ਥੋੜਾ ਜਿਹਾ ਬਚਾਅ ਰੱਖਦਾ, ਗਰਮ ਚੀਜ਼ ਨਾ ਪਾਵੇ।
ਹਾਂ, ਸਹੀ ਗੱਲ ਆ ਬਈ, ਗਰਮ ਚੀਜ਼ ਨਾ ਪਾਉਂਦਾ,
ਇਹ ਹੁਣ ਗੱਬਣ ਆ ਜਾਂ ਨਹੀਂ ਗੱਬਣ ਉਹ ਰੱਬ ਜਾਣਦਾ।
ਉਹ ਪਰਮਾਤਮਾ ਨੂੰ ਪਤਾ ਵੀ ਚੈੱਕ ਨਹੀਂ ਕਰਾ ਕੇ ਨਾ ਆਪਾਂ ਲਿਆਂਦੀ ਆ ਤੇ ਨਾ ਹੀ ਦੇਣੀ ਆ।
ਹਾਂਜੀ, ਚੈੱਕ ਨਹੀਂ ਕਰਾ ਕੇ ਲਿਆਂਦੀ ਤੇ ਨਾ ਹੀ ਆਪਾਂ ਚੈੱਕ ਕਰਾ ਕੇ ਦੇਣੀ ਹੈ, ਕਿਸਮਤ ਆ।
ਅੱਗੇ ਅਗਲੇ ਦੀ ਕਿਸਮਤ ਆ, ਇਹ ਗੱਭਣ ਨਿਕਲ ਆਵੇ, ਇਹ ਫੰਡਰ ਨਿਕਲ ਆਵੇ।
ਜੇ ਹਾਂਜੀ, ਜੇ ਹੁਣ ਚੈੱਕ ਪਾਸ ਹੁੰਦੀ ਹੁੰਦੀ ਤਾਂ ਅੱਜ ਹੀ ਇਹ 40,000 ਦੀ ਵਹਿੜ ਆ ਬਾਈ।
ਹਾਂ, 35,000 ਤੋਂ ਤਾਂ ਵੈਟ ਡਿੱਗਦੀ ਨਹੀਂ ਸੀ।
ਹਾਂ,
ਦੁੱਧ ਕਿੰਨੇ ਤੇ ਚੱਲਦੀ ਸੁਖਦੀਪ ਬਾਈ?
ਇਹ ਵੀਰੇ 9 ਕਿਲੋ ਖੁੱਲਾ ਦੁੱਧ ਆ ਇਹਦੇ ਥੱਲੇ, ਪਰ ਆਪਾਂ 8 ਕਹਿ ਕੇ ਦੇਵਾਂਗੇ।
ਕੰਡੇ ਵਾਲਾ। ਠੀਕ ਆ ਬਾਈ। ਚੋਣ ਚਾਣ ਕਿਵੇਂ ਆ ਵੀਰੇ?
ਇੱਕ ਨੰਬਰ ਆ ਬਾਈ ਚੋਣ ਚ, ਠੰਡੀ ਜਮਾ।
ਠੰਡੀ ਆ ਹੈ? ਠੀਕ ਆ ਵੀਰੇ।
ਆਪਣਾ ਕੋਈ ਵੀ ਪਸ਼ੂ ਹੋਊਗਾ ਬਾਈ, ਜੇ ਪਸ਼ੂ ਬੰਦੇ ਬੈਠੇ ਤੋਂ ਹਿੱਲ ਜੇ ਤੇ ਆਪਾਂ ਉਹਨੂੰ ਉਹਦਾ ਕਿਰਾਇਆ ਦੇ ਕੇ ਤੋਰਾਂਗੇ।
ਹੂੰ ਹੂੰ ਠੀਕ ਆ ਬਾਈ, ਕਿਆ ਬਾਤ। ਇਹ ਕਿੰਨੇ ਦੀ ਦੇ ਦਈਏ ਸੁਖਦੀਪ ਬਾਈ ਯਾਰ?
ਇਹ ਹਾਂ ਨਾ ਬਾਈ 27,000 ਦੀ ਦੇ ਦੇਣੀ ਹੈ ਇਹ।
27,000 ਦੀ, ਵਿੱਚ ਲਾਡ ਪਿਆਰ।
ਹਾਂਜੀ, ਬਸ ਜਮਾ ਜਾਇਜ਼ ਇਹਦਾ,
ਠੀਕ ਆ ਯਾਰ ਬਾਈ। ਲੈ ਵੀ ਮਿੱਤਰੋ, 27,000 ਦੇ ਵਿੱਚ ਇਹ ਮਿਲ ਜੂ। ਦੁੱਧ 12 ਕਿਲੋ ਤੇ ਜਾ ਵੜੂ ਵੱਛੀ, ਹਨਾ?
ਆਰਾਮ ਨਾਲ ਜਾਊਗੀ ਬਾਈ। ਹਾਂਜੀ
ਅੱਛਾ, ਇਹ ਸੀਗੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਤਿੰਨ ਜਾਨਵਰ।
ਹਾਂਜੀ,
ਤੇ ਫਿਰ ਤੇਰੀ ਇੱਕ ਵਧਾਈ ਰਹਿੰਦੀ ਦੇਣ ਵਾਲੀ ਬਈ, ਅੱਜ ਗੁਰਪੁਰਬ ਬਹੁਤ ਦਿੱਤੀ ਨਹੀਂ ਵਧਾਈ, ਦਰਸ਼ਕਾਂ ਨੂੰ ਕਹਿ ਦੇ ਬਈ।
ਸਾਰਿਆਂ ਨੂੰ ਗੁਰਪੁਰਬ ਦੀਆਂ ਵਧਾਈਆਂ ਜੀ।
ਹਾਂ, ਤੇ ਬਾਈ ਸਹੀ ਗੱਲ ਆ ਵੀਰੇ।
ਹਾਂਜੀ, ਮਹਾਰਾਜ ਸਭ ਤੇ ਮਿਹਰ ਕਰੇ। ਹਾਂਜੀ,
ਤੇ ਬਾਈ ਦਾ ਨੰਬਰ ਹੈਗਾ 94644 28248, 94644 28248, 94644 28248 ਨੰਬਰ ਆ ਵੀਰੇ ਬਾਈ ਦਾ।
28248 ਜੀ। ਹਾਂਜੀ।
ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਗੁਰਦੁਆਰਾ ਸਾਹਿਬ ਦੇ ਕੋਲੇ ਬਾਈ ਦਾ ਰਹਿਣ ਬਸੇਰਾ। ਧੰਨਵਾਦ, ਸ਼ੁਕਰੀਆ। ਜਿਉਂਦੇ।